ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜ੍ਹੀ 'ਚ ਤਿਣਕਾ ਹੁੰਦਾ, ਉਹ ਵੀ ਬਦਲਦੀ ਹੈ ਹੁਣ। ਆ ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜ੍ਹੀ ਦੀ ਗੱਲ ਕਰਦੇ ਹੋ।
ਦੇਖੋ, ਪਹਿਲੀ ਗੱਲ ਕਹਾਵਤ ਦੇਖੋ ਦੇਖੋ ਦੇਖੋ, ਜਾਂ ਤਾਂ ਫਿਰ ਆਪਾਂ ਪੰਜਾਬੀ ਪੜ੍ਹੇ ਨਹੀਂ, ਕੋਈ ਪ੍ਰੋਬਲਮ। ਕਹਾਵਤਾਂ ਕਹਾਵਤਾਂ ਹੀ ਹੁੰਦੀਆਂ। ਪਲੀਜ਼ ਸਿਟ ਡਾਊਨ, ਬੈਠੋ, ਗੱਲ ਪੂਰੀ ਕਰ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ,
ਆ ਮੈਨੂੰ ਮੈਂ ਜੀ ਇੱਕ ਮਿੰਟ, ਇੱਕ ਮਿੰਟ।
ਮੁੱਖ ਮੰਤਰੀ ਸਾਹਿਬ ਜੀ, ਬੈਠੋ ਬੈਠੋ ਪਲੀਜ਼, ਬੈਠੋ ਜੀ, ਬੈਠੋ ਬੈਠੋ ਤੁਸੀਂ, ਬੈਠੋ
ਬਾਜਵਾ ਸਾਹਿਬ, ਬਾਜਵਾ ਸਾਹਿਬ, ਪੀਪੀਐਸ 'ਚ ਨਹੀਂ ਪੜ੍ਹਾਈਆਂ ਜਾਂਦੀਆਂ ਨਾ ਕਹਾਵਤਾਂ। ਇੱਕ ਇਹ ਵੀ ਕਹਾਵਤ ਹੈ, ਤੇਰੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ, ਇਹ ਵੀ ਕਹਾਵਤ ਹੈ।
ਬੈਠੋ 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 ਪਲੀਜ਼, let him complete.
ਇਹ ਵੀ ਕਹਾਵਤ ਹੈ ਕਿ ਤੇਰੀ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ। ਉਹ ਦਾੜ੍ਹੀ ਨਾਲ ਸਰ ਤੁਸੀਂ ਹਰ ਗੱਲ ਤੁਸੀਂ ਇਹਨੂੰ ਧਰਮ ਤੇ ਕਿਉਂ ਲੈ ਕੇ, ਸਰ ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ?
ਚੋਰ ਦੀ ਦਾੜੀ ਵਿੱਚ ਤਿਨਕਾ, ਉਹ ਵੀ ਹੁੰਦਾ ਹੈ।
ਪੰਜਾਬੀ ਪੜ੍ਹ ਕੇ ਆਇਆ ਕਰੋ।
ਨੋ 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 ਨੋ, ਬੈਠੋ ਜੀ, ਬੈਠੋ ਬੈਠੋ।
ਬਿਠਾ ਲਓ ਯਾਰ, ਬਿਠਾ ਲਓ, ਬਿਠਾ ਲਓ।
ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਤੇ ਆਪਾਂ ਅੱਗੇ ਸਦਨ ਦੀ ਕਾਰਵਾਈ ਚਲਾਈ।
ਅੱਛਾ, ਇੱਕ ਹੈਲੋ ਹੈਲੋ ਹੈਲੋ
ਚਲੋ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ,
ਬਾਜਵਾ ਸਾਹਿਬ, ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜ੍ਹੀ 'ਚ ਤਿਣਕਾ ਹੁੰਦਾ, ਉਹ ਵੀ ਬਦਲਦੀ ਹੈ ਹੁਣ। ਆ ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜ੍ਹੀ ਦੀ ਗੱਲ ਕਰਦੇ ਹੋ। ਉਹ ਉੱਥੇ ਬਹਿ ਜਾਓ, ਬਹਿ ਜਾਓ ਆਰਾਮ ਨਾਲ, ਮੈਂ ਗੱਲ ਕਰ ਲਾਂ। ਮੈਂ ਦੱਸਦਾ, ਮੈਂ ਤਿਣਕੇ ਦੱਸੂ, ਮੈਂ ਤਿਣਕੇ ਹੀ ਗਿਣਾਊ।
ਸੀਰੀਅਸ ਦੇਖੋ, ਆਪਾਂ ਨੂੰ 3 ਕਰੋੜ ਪੰਜਾਬੀ ਦੇਖ ਰਹੇ ਆ।
ਬੈਠੋ, ਬੈਠੋ ਤਾਂ ਸਹੀ ਨਾ, ਬੈਠੋ, ਇੱਥੇ ਖੜ ਕੇ ਜਵਾਬ ਨਾ ਦਿਓ, ਬੈਠੋ। ਮੈਨੂੰ ਪਤਾ ਤੁਸੀਂ ਬਹਾਨਾ ਭਾਲਦੇ ਹੋ ਬਾਹਰ ਜਾਣ ਦਾ, ਇਹ ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ ਬਾਹਰ ਨਾ ਜਾਣ ਦਿਓ ਇਹਨਾਂ ਨੂੰ, ਸਰ ਬਾਹਰ ਨਾ ਜਾਣ ਦਿਓ, ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ। ਸਰ ਮੈਂ ਉਹਨਾਂ ਨੂੰ ਕਹਿ ਰਿਹਾ।
ਦੇਖੋ, ਚਲੋ ਮੈਂ ਤੁਹਾਨੂੰ ਦੱਸਦਾ, ਉਹਨਾਂ ਨੇ ਇਹ ਨਹੀਂ ਕਿਹਾ ਵੀ ਬਾਹਰ ਨਹੀਂ, ਉਹ ਨਹੀਂ ਜੀ, ਨਹੀਂ, ਤੁਸੀਂ ਨਹੀਂ, ਉਹਨਾਂ ਨੇ ਸੀਰੀਅਸ ਡਿਸਕਸ਼ਨ ਦੀ ਗੱਲ ਕੀਤੀ ਹੈ। ਆਪਾਂ ਕਿਰਪਾ ਕਰਕੇ ਬੈਠੀਏ, ਗੱਲ ਨੂੰ ਸੀਰੀਅਸ ਡਿਸਕਸ਼ਨ ਵੱਲ ਲੈ ਕੇ ਜਾਈਏ ਜੀ, ਲੈ ਕੇ ਚੱਲੋ ਨਾ। ਦੇਖੋ, ਨੋ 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 ਨੋ, ਕਿਸੇ ਨੇ ਜੀ, ਮੁੱਖ ਮੰਤਰੀ ਸਾਹਿਬ ਬੋਲਣਗੇ ਜੀ।
ਬਹੁਤ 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 ਧੰਨਵਾਦ ਸਪੀਕਰ ਸਾਹਿਬ।